ਇਹ ਤਸਵੀਰਾਂ ਦੇਖੋ, ਇਹ ਤਸਵੀਰਾਂ ਚੰਡੀਗੜ੍ਹ ਦੀਆਂ ਨੇ ਔਰ ਇਹ ਚੰਡੀਗੜ੍ਹ ਦੇ ਵਿੱਚ ਔਰ ਸੁਖਨਾ ਡੈਮ ਦੇ ਫਲੱਡ ਗੇਟ ਖੋਲਣ ਦੇ ਕਾਰਨ ਇਹ ਬ੍ਰਿਜ ਦੇ ਉੱਤੇ ਤੱਕ ਪਾਣੀ ਆ ਜਾਂਦਾ ਔਰ ਇੱਕ ਸਾਈਡ ਤੋਂ ਬ੍ਰਿਜ ਜਿਹੜਾ ਟੁੱਟ ਜਾਂਦਾ।
ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇ। ਲੈਣਾ ਕੀ ਸੀ ਕਸ਼ਮੀਰ ਦਿਆਂ ਪੰਡਤਾਂ ਤੋਂ ਦੇਂਦਾ ਹੋਰ ਦਰਵਾਜ਼ੇ ਵੱਲ ਤੋਰ ਖਾਵੇ।
ਤਸਵੀਰਾਂ ਦੇਖੋ, ਦੂਜੀ ਸਾਈਡ ਤੋਂ ਵੀ ਬ੍ਰਿਜ ਟੁੱਟਿਆ ਹੋਇਆ ਔਰ ਇੱਥੇ ਸੜਕ ਵੀ ਜਿਹੜੀ ਹੈ ਕਿਤੇ ਨਾ ਕਿਤੇ ਟੁੱਟ ਚੁੱਕੀ ਹੈ ਸਾਈਡ ਤੋਂ। ਔਰ ਦੇਖ ਸਕਦੇ ਹੋ ਕਿ ਪਾਣੀ ਉੱਪਰ ਤੱਕ ਆ ਜਾਂਦਾ ਹੈ ਔਰ ਉੱਪਰ ਤੱਕ ਆ ਕੇ ਇਹ ਰੋਡ ਦੇ ਨਾਲ ਜਿਹੜੀ ਸੇਫਟੀ ਹੁੰਦੀ ਹੈ ਔਰ ਬ੍ਰਿਜ ਦੇ ਉੱਤੇ ਜਿਹੜੇ ਪੱਥਰ ਲੱਗੇ ਹੁੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਚਲਾ ਜਾਂਦਾ ਹੈ।
ਐਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ।
ਤਾਂ ਦੇਖ ਸਕਦੇ ਹੋ ਕਿੰਨੇ ਪ੍ਰੈਸ਼ਰ ਨਾਲ ਪਾਣੀ ਆ ਰਿਹਾ ਔਰ ਤਸਵੀਰਾਂ ਚੰਡੀਗੜ੍ਹ ਦੀਆਂ ਨੇ
ਦਿੱਤਾ ਕੁੱਲ ਜਹਾਨ ਝੰਜੋੜ ਖਾਵੇ।
ਔਰ ਚੰਡੀਗੜ੍ਹ ਵੀ ਹਾਈ ਅਲਰਟ ਤੇ ਹੈ ਔਰ ਹਾਈ ਅਲਰਟ ਤੇ ਦੇਖ ਸਕਦੇ ਹੋ ਕਿ ਕਿੰਨਾ ਕੁ ਪਾਣੀ ਹਿਮਾਚਲ ਤੋਂ ਆ ਰਿਹਾ।
ਕੋਈ ਸਿੱਖੇ ਤੁਸਾਂ ਤੋਂ ਦਾਨ ਦੇਣਾ ਸਿਰਾਂ ਬਾਜ ਨਾ ਦਿੱਤਾ ਕੁਝ ਹੋਰ ਖਾਵੇ।
ਔਰ ਚੰਡੀਗੜ੍ਹ ਦੇ ਵਿੱਚ ਇਹ ਜਿਹੜਾ ਬ੍ਰਿਜ ਆ, ਉਹ ਵੀ ਟੁੱਟ ਚੁੱਕਿਆ, ਟੁੱਟ ਕੇ ਪਾਣੀ ਦੇ ਵਿੱਚ ਡਿੱਗ ਚੁੱਕਿਆ। ਦੂਜੀ ਸਾਈਡ ਤੋਂ ਵੀ ਤਸਵੀਰਾਂ ਦਿਖਾ ਦਿੰਦੇ ਹਾਂ ਔਰ ਇਹੀ ਉਹ ਜਗ੍ਹਾ ਹੈ ਜਿੱਥੇ ਕੱਲ ਇੱਕ ਬੰਦਾ ਰੁੜ ਗਿਆ ਔਰ ਉਹਦੀ ਮੌਤ ਹੋ ਗਈ। ਕੱਲ ਮੱਛੀਆਂ ਫੜਨ ਇੱਥੇ ਆਇਆ ਸੀਗਾ ਔਰ ਪਾਣੀ ਦੇ ਵਹਾਅ ਦੇ ਨਾਲ ਰੁੜ ਗਿਆ ਔਰ ਉਹਦੀ ਲਾਸ਼ ਜਿਹੜੀ ਹੈ ਹੁਣ ਪ੍ਰਸ਼ਾਸਨ ਨੂੰ ਮਿਲੀ ਹੈ।
ਜਿਹੜੇ ਹੱਸ ਕੇ।